ਦੋਸਤੋ, ਇੱਕ ਸਮੁੰਦਰ ਕਿਨਾਰੇ ਛੋਟੀ ਜਿਹੀ ਝੌਂਪੜੀ ਵਿੱਚ ਇੱਕ ਬੁੱਢਾ ਆਦਮੀ ਤੇ ਇੱਕ ਔਰਤ ਰਹਿੰਦੇ ਸਨ। ਜਿਹੜਾ ਬੁੱਢਾ ਆਦਮੀ ਸੀ, ਉਹ ਸਮੁੰਦਰ ਵਿੱਚੋਂ ਮੱਛੀਆਂ ਵਗੈਰਾ ਫੜ ਕੇ ਲਿਆਉਂਦਾ ਸੀ ਤੇ ਉਸੇ ਨਾਲ ਉਸਦੇ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਸੀ। ਇੱਕ ਦਿਨ ਕੀ ਹੋਇਆ ਵੀ ਬੁੱਢੇ ਆਦਮੀ ਨੇ ਆਪਣਾ ਜਾਲ ਸਮੁੰਦਰ ਵਿੱਚ ਸੁੱਟਿਆ ਤੇ ਜਦੋਂ ਉਹਨੂੰ ਖਿੱਚਣ ਲੱਗਿਆ ਤਾਂ ਉਹਨੂੰ ਇਹ ਬਹੁਤ ਹੀ ਭਾਰਾ ਲੱਗਿਆ। ਉਸਨੇ ਬੜੀ ਮੁਸ਼ਕਲ ਨਾਲ ਜਾਲ ਨੂੰ ਬਾਹਰ ਖਿੱਚਿਆ। ਇਸ ਵਿੱਚ ਇੱਕ ਛੋਟੀ ਜਿਹੀ ਮੱਛੀ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ, ਪਰ ਇਹ ਮੱਛੀ ਜਿਹੜੀ ਸੀ ਸਧਾਰਨ ਨਹੀਂ ਸੀ, ਇਹ ਇੱਕ ਸੁਨਹਿਰੀ ਮੱਛੀ ਸੀ। ਮੱਛੀ ਮਨੁੱਖ ਦੀ ਆਵਾਜ਼ ਵਿੱਚ ਉਹਨੂੰ ਆਖਣ ਲੱਗੀ, "ਹੇ ਬੁੱਢੇ ਆਦਮੀ, ਮੈਨੂੰ ਲੈ ਕੇ ਨਾ ਜਾ, ਮੈਨੂੰ ਡੂੰਘੇ ਨੀਲੇ ਸਮੁੰਦਰ ਵਿੱਚ ਚਲੀ ਜਾਣ ਦੇ। ਜੋ ਤੂੰ ਕਹੇਗਾ ਮੈਂ ਉਹੀ ਕਰਾਂਗੀ, ਜੋ ਮੰਗੇਗਾ ਤੈਨੂੰ ਉਹੀ ਮਿਲ ਜਾਵੇਗਾ।" ਬੁੱਢਾ ਆਦਮੀ ਸੋਚੀਂ ਪੈ ਗਿਆ ਤੇ ਫਿਰ ਬੋਲਿਆ ਵੀ ਮੈਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ, ਜਾ ਤੂੰ ਆਪਣੇ ਘਰ ਚਲੀ ਜਾ। ਉਸਨੇ ਸੁਨਹਿਰੀ ਮੱਛੀ ਨੂੰ ਸਮੁੰਦਰ ਵਿੱਚ ਛੱਡ ਦਿੱਤਾ ਤੇ ਘਰ ਵਾਪਸ ਆ ਗਿਆ। ਬੁੱਢੀ ਨੇ ਉਸ ਨੂੰ ਪੁੱਛਿਆ ਵੀ ਕੀ ਲੈ ਕੇ ਆਇਆ ਵਾਂ? ਤੇ ਉਸ ਜਿਹੜਾ ਬਜ਼ੁਰਗ ਆਦਮੀ ਸੀ ਉਹਨੇ ਕਿਹਾ ਵੀ ਮੈਂ ਕੁਝ ਨਹੀਂ ਲਿਆਂਦਾ, ਇੱਕ ਸੁਨਹਿਰੀ ਮੱਛੀ ਜਾਲ ਵਿੱਚ ਫਸੀ ਸੀ, ਪਰ ਮੈਂ ਉਹਨੂੰ ਵਾਪਸ ਸਮੁੰਦਰ ਵਿੱਚ ਸੁੱਟ ਦਿੱਤਾ, ਕਿਉਂਕਿ ਉਹ ਬੰਦੇ ਦੀ ਆਵਾਜ਼ ਵਿੱਚ ਬੋਲੀ ਕਿ ਮੈਨੂੰ ਡੂੰਘੇ ਨੀਲੇ ਸਮੁੰਦਰ 'ਚ ਜਾਣ ਦੇ ਤੇ ਤੂੰ ਜੋ ਆਖੇਂਗਾ ਮੈਂ ਉਹੀ ਕਰਾਂਗੀ, ਜੋ ਮੰਗੇਗਾ ਉਹੀ ਦਿਆਂਗੀ। ਪਰ ਮੈਨੂੰ ਉਸ ਤੇ ਤਰਸ ਆ ਗਿਆ, ਫਿਰ ਮੈਂ ਉਸ ਤੋਂ ਕੁਝ ਵੀ ਨਹੀਂ ਮੰਗਿਆ। ਇਹ ਸੁਣ ਕੇ ਉਹ ਬੁੱਢੀ ਜਿਹੜੀ ਸੀ ਉਹ ਬੜੀ ਉੱਚੀ ਉੱਚੀ ਆਵਾਜ਼ 'ਚ ਬੋਲਣ ਲੱਗ ਪਈ, ਕਿੰਨਾ ਚੰਗਾ ਮੌਕਾ ਮਿਲਿਆ ਸੀ ਤੈਨੂੰ, ਤੈਨੂੰ ਤੇ ਭੋਰਾ ਵੀ ਅਕਲ ਨਹੀਂ ਆ, ਤੂੰ ਇਹ ਮੌਕਾ ਵੀ ਹੱਥੋਂ ਗੁਆ ਦਿੱਤਾ। ਬੁੱਢੀ ਔਰਤ ਜਿਹੜੀ ਸੀ ਸਾਰੀ ਰਾਤ ਉਹਨੂੰ ਵਿਚਾਰੇ ਨੂੰ ਬੁਰਾ ਭਲਾ ਕਹਿੰਦੀ ਰਹੀ। ਉਸ ਤੋਂ ਹੋਰ ਕੁਝ ਨਹੀਂ ਮੰਗਣਾ ਸੀ ਤਾਂ ਰੋਟੀ ਮੰਗ ਲੈਨੋ, ਆਪਣੇ ਕੋਲ ਖਾਣ ਨੂੰ ਸੁੱਕੀ ਰੋਟੀ ਦਾ ਇੱਕ ਟੁੱਕਰ ਵੀ ਨਹੀਂ ਹੈਗਾ, ਤੂੰ ਤਾਂ ਇੰਨਾ ਮੂਰਖ ਆ, ਸੱਚੀਓ ਤੂੰ ਬੜਾ ਮੂਰਖ ਆ। ਉਹ ਸਾਰੀ ਰਾਤ ਉਹਨੂੰ ਨਾ ਖਰੀਆਂ ਖੋਟੀਆਂ ਸੁਣਾਉਂਦੀ ਰਹੀ। ਫਿਰ ਕਹਿੰਦੀ ਵੀ ਰੱਬ ਨੇ ਪਤਾ ਨਹੀਂ ਤੈਨੂੰ ਕਿੱਥੋਂ ਮੇਰੇ ਪੱਲੇ ਪਾ ਦਿੱਤਾ। ਤੇ ਫਿਰ ਉਹਨੂੰ ਉਹ ਜਿਹੜੀ ਬੁੱਢੀ ਔਰਤ ਸੀ ਨਾ, ਉਹ ਕਹਿੰਦੀ ਵੀ ਤੂੰ ਕੱਲ੍ਹ ਉਹਦੇ ਕੋਲ ਜਾਵੇਂਗਾ ਹੀ ਜਾਵੇਂਗਾ ਤੇ ਉਹਦੇ ਕੋਲ ਰੋਟੀ ਮੰਗਣ ਚਲਿਆ ਜਾਵੀਂ, ਕੁਛ ਤੇ ਮੰਗ, ਤੈਨੂੰ ਤੇ ਅਕਲ ਹੀ ਨਹੀਂ, ਰੱਬ ਨੇ ਪਤਾ ਨਹੀਂ ਤੈਨੂੰ ਮੇਰੇ ਕਿੱਥੇ ਕਰਮਾਂ 'ਚ ਪਾ ਰੱਖ ਦਿੱਤਾ ਸੀ। ਤੇ ਉਹ ਵਿਚਾਰਾ ਨਾ ਦੂਸਰੇ ਦਿਨ ਨਿਰਾਸ਼ ਹੋ ਕੇ ਜਿਹੜਾ ਬਜ਼ੁਰਗ ਆਦਮੀ ਸੀ ਉਹ ਸੁਨਹਿਰੀ ਮੱਛੀ ਕੋਲ ਰੋਟੀ ਮੰਗਣ ਚਲਾ ਗਿਆ। ਉਸਨੇ ਸਮੁੰਦਰ ਕਿਨਾਰੇ ਪਹੁੰਚ ਕੇ ਸੁਨਹਿਰੀ ਮੱਛੀ ਨੂੰ ਆਵਾਜ਼ ਲਾਈ ਤਾਂ ਮੱਛੀ ਤੈਰਦੀ ਹੋਈ ਕੰਢੇ ਤੇ ਆ ਗਈ। ਉਸਨੇ ਬੁੱਢੇ ਆਦਮੀ ਨੂੰ ਪੁੱਛਿਆ ਵੀ ਕੀ ਦੱਸ ਤੈਨੂੰ ਕੀ ਚਾਹੀਦਾ ਵਾ? ਬੁੱਢਾ ਆਦਮੀ ਜਿਹੜਾ ਸੀ ਉਹ ਕਹਿਣ ਲੱਗਿਆ ਵੀ ਮੇਰੀ ਘਰ ਵਾਲੀ ਜਿਹੜੀ ਹੈ ਨਾ ਮੇਰੇ ਨਾਲ ਬਹੁਤ ਗੁੱਸੇ ਆ ਤੇ ਉਸਨੇ ਮੈਨੂੰ ਰੋਟੀ ਲੈਣ ਲਈ ਭੇਜਿਆ ਵਾ। ਮੱਛੀ ਜਿਹੜੀ ਉਹ ਬੋਲੀ ਵੀ ਤੂੰ ਆਰਾਮ ਨਾਲ ਘਰ ਜਾ, ਅੱਜ ਤੋਂ ਤੈਨੂੰ ਰਜਵੀਂ ਰੋਟੀ ਜਿਹੜੀ ਉਹ ਮਿਲੇਗੀ। ਬੁੱਢਾ ਆਦਮੀ ਵਾਪਸ ਆਪਣੇ ਘਰ ਨੂੰ ਤੁਰ ਪਿਆ। ਉਸ ਤੋਂ ਬਾਅਦ ਉਹਨਾਂ ਨੂੰ ਕਦੇ ਵੀ ਜਿਹੜੀ ਰੋਟੀ ਦੀ ਤੋਟ ਨਹੀਂ ਆਈ। ਉਹਨਾਂ ਨੂੰ ਹੁਣ ਰਜਵੀਂ ਰੋਟੀ ਮਿਲ ਰਹੀ ਸੀ, ਪਰ ਬੁੱਢੀ ਜਿਹੜੀ ਸੀ ਹਾਲੇ ਵੀ ਖੁਸ਼ ਨਹੀਂ ਸੀ। ਇੱਕ ਦਿਨ ਬੁੱਢੇ ਨੇ ਉਸ ਨੂੰ ਪੁੱਛਿਆ ਵੀ ਹੁਣ ਤਾਂ ਆਪਾਂ ਨੂੰ ਖਾਣ ਨੂੰ ਪੀਣ ਨੂੰ ਰੋਟੀ ਵੀ ਚੰਗੀ ਮਿਲ ਜਾਂਦੀ ਹੈ, ਤੇ ਤੂੰ ਹੁਣ ਕਿਉਂ ਨਹੀਂ ਖੁਸ਼, ਹੁਣ ਤੂੰ ਮੇਰੇ ਨਾਲ ਕਿਉਂ ਲੜਦੀ ਰਹਿੰਦੀ ਹੈ? ਉਹ ਬੋਲੀ ਵੀ ਰੋਟੀ ਤਾਂ ਰਜਵੀਂ ਮਿਲ ਗਈ ਹੈ, ਪਰ ਮੇਰਾ ਕੱਪੜੇ ਧੋਣ ਵਾਲਾ ਟੱਬ ਚੋਣ ਲੱਗ ਪਿਆ ਵਾ, ਹੁਣ ਇਸ ਵਿੱਚ ਕੱਪੜੇ ਨਹੀਂ ਧੋ ਹੁੰਦੇ। ਤੂੰ ਸੁਨਹਿਰੀ ਮੱਛੀ ਕੋਲ ਜਾ ਕੇ ਨਵਾਂ ਟੱਬ ਹੀ ਮੰਗ ਲਾ। ਬੁੱਢਾ ਆਦਮੀ ਫੇਰ ਵਿਚਾਰਾ ਸਮੁੰਦਰ ਤੇ ਗਿਆ ਤੇ ਮੱਛੀ ਨੂੰ ਕਹਿਣ ਲੱਗਿਆ ਕਿ ਮੈਨੂੰ ਮੇਰੀ ਪਤਨੀ ਨੇ ਭੇਜਿਆ ਵਾ, ਉਸ ਨੂੰ ਇੱਕ ਨਵਾਂ ਟੱਬ ਚਾਹੀਦਾ। ਮੱਛੀ ਨੇ ਕਿਹਾ ਕਿ ਤੂੰ ਘਰ ਜਾ, ਤੈਨੂੰ ਟੱਬ ਮਿਲ ਜਾਵੇਗਾ। ਬੁੱਢਾ ਜਿਹੜਾ ਸੀ ਉਹ ਆਦਮੀ ਘਰ ਨੂੰ ਮੁੜ ਪਿਆ। ਹਾਲੇ ਉਹ ਘਰ ਦੀ ਦਹਲੀਜ਼ ਹੀ ਟੱਪਿਆ ਸੀ ਕਿ ਬੁੱਢੀ ਨੇ ਉਸ ਨੂੰ ਫੇਰ ਉਕਸਾਇਆ ਕਿ ਤੂੰ ਜਾ ਵਾਪਸ ਉਹ ਸੁਨਹਿਰੀ ਮੱਛੀ ਕੋਲ ਤੇ ਉਹਦੇ ਕੋਲ ਜਾ ਕੇ ਨਾ ਆਪਣੇ ਲਈ ਨਵਾਂ ਘਰ ਬਣਾਉਣ ਲਈ ਆਖ ਉਹਨੂੰ ਕਿ ਸਾਨੂੰ ਨਵਾਂ ਘਰ ਚਾਹੀਦਾ, ਆਪਾਂ ਹੁਣ ਇਸ ਝੋਪੜੀ 'ਚ ਨਹੀਂ ਰਹਿ ਸਕਦੇ, ਇਹ ਤਾਂ ਡਿੱਗੂ ਡਿੱਗੂ ਕਰਦੀ ਹੈ। ਹੁਣ ਬੁੱਢਾ ਵਿਚਾਰਾ ਕਰਦਾ ਤੇ ਕੀ ਨਾ ਕਰਦਾ। ਬੁੱਢੇ ਆਦਮੀ ਨੇ ਸਮੁੰਦਰ ਕਿਨਾਰੇ ਜਾ ਕੇ ਮੱਛੀ ਨੂੰ ਆਵਾਜ਼ ਮਾਰੀ। ਮੱਛੀ ਤੈਰਦੀ ਹੋਈ ਆ ਗਈ ਤੇ ਬੁੱਢੇ ਵੱਲ ਵੇਖਦੀ ਹੋਈ ਬੋਲੀ, ਦੱਸ ਭਲੇ ਪੁਰਸ਼, ਤੈਨੂੰ ਕੀ ਚਾਹੀਦਾ? ਬੁੱਢੇ ਆਦਮੀ ਨੇ ਕਿਹਾ ਕਿ ਮੇਰੀ ਜਿਹੜੀ ਪਤਨੀ ਆ ਹੁਣ ਪੁਰਾਣੀ ਝੌਂਪੜੀ ਵਿੱਚ ਨਹੀਂ ਰਹਿਣਾ ਚਾਹੁੰਦੀ, ਉਸ ਨੂੰ ਨਵਾਂ ਘਰ ਚਾਹੀਦਾ। ਇਹ ਸੁਣ ਕੇ ਮੱਛੀ ਬੋਲੀ ਕਿ ਤੂੰ ਖੁਸ਼ ਹੋ ਕੇ ਘਰ ਵਾਪਸ ਜਾ, ਸਭ ਹੋ ਜਾਵੇਗਾ। ਬੁੱਢੇ ਆਦਮੀ ਨੇ ਵਾਪਸ ਜਦੋਂ ਘਰ ਆ ਕੇ ਵੇਖਿਆ ਤਾਂ ਝੌਂਪੜੀ ਦੀ ਜਗ੍ਹਾ ਤੇ ਬਿਲਕੁਲ ਹੀ ਨਵਾਂ ਲੱਕੜ ਦਾ ਸੋਹਣਾ ਜਿਹਾ ਘਰ ਬਣਿਆ ਹੋਇਆ ਸੀ ਤੇ ਜਿਹਦੇ ਵਾਧਰੇ ਜਿਸ ਛੱਤ ਦੇ ਬਣੇ ਹੋਏ ਸੀ, ਬੜੀ ਸੋਹਣੀ ਨਿਕਾਸੀ ਕੀਤੀ ਹੋਈ ਸੀ। ਪਰ ਬੁੱਢੇ ਆਦਮੀ ਨੂੰ ਦੇਖਣ ਸਾਰ ਬੁੱਢੀ ਤੇ ਚੀਕਣ ਹੀ ਲੱਗ ਪਈ। ਕਹਿੰਦੀ, ਮੂਰਖਾ, ਤੈਨੂੰ ਤਾਂ ਕਿਸਮਤ ਤੋਂ ਲਾਹਾ ਲੈਣਾ ਵੀ ਨਹੀਂ ਆਉਂਦਾ। ਤੂੰ ਘਰ ਮੰਗ ਲਿਆ ਤੇ ਸਮਝਦਾ ਪਿਆ ਸਭ ਕੁਝ ਆ। ਮੱਛੀ ਕੋਲ ਵਾਪਸ ਜਾ ਤੇ ਉਹਨੂੰ ਕਹਿ ਹੁਣ ਮੈਂ ਮਛੇਰੇ ਦੀ ਪਤਨੀ ਬਣ ਕੇ ਨਹੀਂ ਰਹਿਣਾ ਚਾਹੁੰਦੀ, ਮੈਂ ਇੱਕ ਰਈਸ ਅਮੀਰ ਔਰਤ ਬਣਨਾ ਚਾਹੁੰਦੀ ਹਾਂ, ਤਾਂ ਜੋ ਲੋਕ ਮੇਰੀ ਗੱਲ ਮੰਨਣ ਤੇ ਮੈਨੂੰ ਮਿਲਣ ਆਉਣ, ਮੇਰੇ ਅੱਗੇ ਝੁਕਣ। ਬੁੱਢਾ ਵਾਪਸ ਵਿਚਾਰਾ ਫੇਰ ਸਮੁੰਦਰ ਦੇ ਕੰਢੇ ਚਲਾ ਗਿਆ ਤੇ ਮੱਛੀ ਨੂੰ ਸਾਰੀ ਗੱਲ ਦੱਸੀ। ਮੱਛੀ ਨੇ ਫਿਰ ਉਸ ਨੂੰ ਖੁਸ਼ੀ-ਖੁਸ਼ੀ ਘਰ ਜਾਣ ਲਈ ਕਿਹਾ। ਬੁੱਢਾ ਆਦਮੀ ਵਾਪਸ ਘਰ ਪਹੁੰਚਿਆ ਤਾਂ ਉਸ ਦੇ ਘਰ ਦੀ ਥਾਂ ਤੇ ਇੱਕ ਬਹੁਤ ਵੱਡਾ ਸਾਰਾ ਪੱਥਰ ਦਾ ਮਕਾਨ ਸੀ। ਉਸ ਦੇ ਘਰ ਦੇ ਵਿਹੜੇ ਵਿੱਚ ਨੌਕਰ ਭੱਜੇ ਫਿਰਦੇ ਸਨ, ਰਸੋਈਏ ਰਸੋਈ ਵਿੱਚ ਖਾਣਾ ਬਣਾ ਰਹੇ ਸਨ ਤੇ ਬੁੱਢੀ ਔਰਤ ਮਹਿੰਗੇ ਕੱਪੜੇ ਪਾਈ ਉੱਚੀ ਕੁਰਸੀ ਤੇ ਬੈਠੀ ਹੁਕਮ ਚਲਾ ਰਹੀ ਸੀ। ਬੁੱਢੇ ਆਦਮੀ ਨੇ ਉਸ ਨੂੰ ਬੁਲਾਇਆ ਤਾਂ ਉਹ ਚੀਕਣ ਲੱਗ ਗਈ, ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਪਤਨੀ ਕਹਿਣ ਦੀ? ਮੈਂ ਤੇਰੇ ਵਰਗੇ ਜਾਹਲ ਦੀ ਪਤਨੀ ਨਹੀਂ ਹਾਂ।
ਮੈਂ ਹੁਣ ਅਮੀਰ ਔਰਤ ਬਣ ਗਈ ਹਾਂ। ਬੁੱਢੀ ਨੇ ਨੌਕਰਾਂ ਨੂੰ ਹੁਕਮ ਦਿੱਤਾ ਕਿ ਇਸ ਮੂਰਖ ਨੂੰ ਤਬੇਲੇ ਵਿੱਚ ਲਿਜਾ ਕੇ ਇਸ ਦੇ 40 ਕੋੜੇ ਮਾਰੋ। ਨੌਕਰ ਦੌੜਦੇ ਹੋਏ ਆਏ ਤੇ ਬੁੱਢੇ ਨੂੰ ਧੌਣੋਂ ਫੜ ਕੇ ਲੈ ਗਏ। ਤਬੇਲੇ ਵਿੱਚ ਲਿਜਾ ਕੇ ਉਹਦੀ ਇੰਨੀ ਮਾਰ ਕੁਟਾਈ ਕੀਤੀ ਕਿ ਉਸ ਤੋਂ ਖੜ੍ਹਾ ਵੀ ਨਹੀਂ ਸੀ ਹੋਇਆ ਜਾ ਰਿਹਾ। ਫਿਰ ਬੁੱਢੀ ਨੇ ਉਸ ਨੂੰ ਪਸ਼ੂਆਂ ਦੇ ਬਾੜੇ ਦੀ ਸਫਾਈ ਦਾ ਕੰਮ ਜਿਹੜਾ ਉਹ ਦੇ ਦਿੱਤਾ ਕਿ ਤੂੰ ਇਹ ਹੁਣ ਪਸ਼ੂਆਂ ਦੇ ਬਾੜੇ ਦੀ ਸਫਾਈ ਕਰੇਂਗਾ। ਉਹ ਸਾਰਾ ਦਿਨ ਉੱਥੇ ਵਿਚਾਰਾ ਸਫਾਈ ਕਰਦਾ ਰਹਿੰਦਾ। ਜੋ ਵੀ ਉਸ ਨੂੰ ਖਾਣ ਨੂੰ ਦਿੱਤਾ ਜਾਂਦਾ, ਉਹ ਉਸ ਵਿੱਚ ਹੀ ਗੁਜ਼ਾਰਾ ਕਰ ਲੈਂਦਾ। ਫਿਰ ਵੀ ਜੇ ਕਿਤੇ ਭੋਰਾ ਮਿੱਟੀ ਰਹਿ ਜਾਂਦੀ ਤਾਂ ਤਬੇਲੇ ਵਿੱਚ ਲਿਜਾ ਕੇ ਉਸ ਦੀ ਮਾਰ ਕੁਟਾਈ ਕੀਤੀ ਜਾਂਦੀ। ਉਹ ਸੋਚਦਾ ਕਿ ਮੇਰੀ ਪਤਨੀ ਕਿੱਡੀ ਡਾਇਣ ਹੈਗੀ ਆ, ਮੈਂ ਇਸ ਦੀ ਕਿਸਮਤ ਪਲਟ ਦਿੱਤੀ ਤੇ ਇਹ ਮੈਨੂੰ ਆਪਣਾ ਪਤੀ ਮੰਨਣ ਤੋਂ ਵੀ ਇਨਕਾਰ ਕਰ ਰਹੀ ਹੈ। ਸਮਾਂ ਬੀਤਣ ਤੇ ਬੁੱਢੀ ਜਿਹੜੀ ਅਮੀਰ ਔਰਤ ਬਣ ਗਈ ਸੀ, ਉਹ ਇਸ ਰੁਤਬੇ ਤੋਂ ਵੀ ਅੱਕ ਗਈ। ਉਹਨੇ ਬੁੱਢੇ ਨੂੰ ਬੁਲਾ ਕੇ ਹੁਕਮ ਦਿੱਤਾ ਕਿ ਸੁਨਹਿਰੀ ਮੱਛੀ ਕੋਲ ਜਾ ਤੇ ਉਹਨੂੰ ਆਖ ਕਿ ਹੁਣ ਮੈਂ ਮਹਾਰਾਣੀ ਬਣਨਾ ਚਾਹੁੰਦੀ ਹਾਂ। ਉਹ ਬੁੱਢਾ ਭੋਲਾ ਆਦਮੀ ਵਾਪਸ ਮੱਛੀ ਕੋਲ ਜਾਣਾ ਨਹੀਂ ਸੀ ਚਾਹੁੰਦਾ, ਪਰ ਉਹ ਮਾਰ ਤੋਂ ਡਰਦਾ ਸੀ। ਇਸ ਲਈ ਉਹ ਵਾਪਸ ਸਮੁੰਦਰ ਦੇ ਕੰਢੇ ਗਿਆ ਤੇ ਮੱਛੀ ਨੂੰ ਕਹਿਣ ਲੱਗਾ ਕਿ ਮੇਰੀ ਘਰਵਾਲੀ ਹੁਣ ਰਾਈਸ ਔਰਤ ਬਣ ਕੇ ਨਹੀਂ ਰਹਿਣਾ ਚਾਹੁੰਦੀ, ਉਹ ਮਹਾਰਾਣੀ ਬਣਨਾ ਚਾਹੁੰਦੀ ਹੈ। ਮੱਛੀ ਨੇ ਫਿਰ ਉਸ ਨੂੰ ਖੁਸ਼ੀ-ਖੁਸ਼ੀ ਘਰ ਜਾਣ ਲਈ ਕਿਹਾ। ਬੁੱਢਾ ਵਿਚਾਰਾ ਆਦਮੀ ਜਿਹੜਾ ਸੀ ਵਾਪਸ ਘਰ ਆਇਆ ਤਾਂ ਪਹਿਲੇ ਘਰ ਦੀ ਥਾਂ ਤੇ ਸੋਨੇ ਦੀ ਛੱਤ ਵਾਲਾ ਵੱਡਾ ਮਹਿਲ ਖੜ੍ਹਾ ਸੀ। ਬੰਦੂਕਾਂ ਵਾਲੇ ਪਹਿਰੇਦਾਰ ਮਹਿਲ ਦੇ ਬੂਹੇ ਤੇ ਖੜ੍ਹੇ ਸਨ। ਮਹਿਲ ਦੇ ਪਿਛਲੇ ਪਾਸੇ ਸ਼ਾਨਦਾਰ ਬਾਗ ਸੀ। ਸਾਹਮਣੇ ਵੱਡੇ ਮੈਦਾਨ ਵਿੱਚ ਫੌਜ ਪਰੇਡ ਕਰ ਰਹੀ ਸੀ। ਮਹਾਰਾਣੀ ਬਣੀ ਬੁੱਢੀ ਔਰਤ ਆਪਣੇ ਜਰਨੈਲਾਂ ਨਾਲ ਬਾਲਕਨੀ 'ਚ ਖੜ੍ਹੀ ਸੀ। ਉਹ ਫੌਜ ਤੋਂ ਸਲਾਮੀ ਲੈ ਰਹੀ ਸੀ। ਸਮਾਂ ਬੀਤਣ ਤੇ ਬੁੱਢੀ ਮਹਾਰਾਣੀ ਬਣ ਕੇ ਵੀ ਅੱਕ ਗਈ। ਉਸਨੇ ਬੁੱਢੇ ਆਦਮੀ ਨੂੰ ਲੱਭਣ ਦਾ ਹੁਕਮ ਦਿੱਤਾ। ਫੌਜ ਨੇ ਬੁੱਢੇ ਆਦਮੀ ਨੂੰ ਲੱਭ ਕੇ ਮਹਾਰਾਣੀ ਅੱਗੇ ਪੇਸ਼ ਕੀਤਾ। ਮਹਾਰਾਣੀ ਬਣੀ ਬੁੱਢੀ ਔਰਤ ਜਿਹੜੀ ਸੀ, ਉਸ ਔਰਤ ਨੇ ਬੁੱਢੇ ਆਦਮੀ ਨੂੰ ਕਿਹਾ ਕਿ ਸੁਨਹਿਰੀ ਮੱਛੀ ਕੋਲ ਜਾ ਤੇ ਆਖ ਕਿ ਮੈਂ ਹੁਣ ਮਹਾਰਾਣੀ ਬਣ ਕੇ ਨਹੀਂ ਰਹਿਣਾ ਚਾਹੁੰਦੀ, ਮੈਂ ਸਮੁੰਦਰ ਦੀ ਮਾਲਕਣ ਬਣਨਾ ਚਾਹੁੰਦੀ ਹਾਂ, ਤਾਂ ਜੋ ਸਮੁੰਦਰ ਦੇ ਸਾਰੇ ਜੀਵ ਜੰਤੂ ਸਮੇਤ ਸਾਰੀਆਂ ਮੱਛੀਆਂ ਮੇਰਾ ਹੁਕਮ ਮੰਨਣ। ਬੁੱਢੇ ਆਦਮੀ ਨੇ ਬੁੱਢੀ ਦੀ ਇਸ ਮੰਗ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ। ਬੁੱਢੀ ਔਰਤ ਕਹਿਣ ਲੱਗੀ ਕਿ ਜੇ ਉਹ ਨਹੀਂ ਗਿਆ ਤਾਂ ਉਸ ਦਾ ਸਿਰ ਕਲਮ ਕਰ ਦਿੱਤਾ ਜਾਵੇਗਾ। ਬੁੱਢਾ ਆਦਮੀ ਵਿਚਾਰਾ ਅਣਮੰਨੇ ਜਿਹੇ ਮਨ ਨਾਲ ਫਿਰ ਸਮੁੰਦਰ ਕੰਢੇ ਗਿਆ ਤੇ ਮੱਛੀ ਨੂੰ ਆਵਾਜ਼ ਮਾਰੀ, ਪਰ ਇਸ ਵਾਰ ਸੁਨਹਿਰੀ ਮੱਛੀ ਨਾ ਆਈ। ਬੁੱਢੇ ਆਦਮੀ ਨੇ ਫਿਰ ਆਵਾਜ਼ ਮਾਰੀ, ਪਰ ਫਿਰ ਵੀ ਮੱਛੀ ਨਾ ਆਈ। ਜਦੋਂ ਉਸਨੇ ਤੀਜੀ ਵਾਰ ਆਵਾਜ਼ ਮਾਰੀ ਤਾਂ ਅਚਾਨਕ ਸਮੁੰਦਰ ਦਾ ਪਾਣੀ ਜਿਹੜਾ ਸੀ ਉਹ ਐਦਾਂ ਲੱਗਾ ਜਿੱਦਾਂ ਉਹਦੇ 'ਚ ਤੂਫਾਨ ਆ ਗਿਆ ਹੋਵੇ। ਉਹ ਪਹਿਲਾਂ ਜਿਹੜਾ ਪਾਣੀ ਸਾਫ਼ ਤੇ ਨੀਲਾ ਸੀ, ਹੁਣ ਕਾਲਾ ਹੋ ਗਿਆ। ਉਦੋਂ ਹੀ ਮੱਛੀ ਕੰਢੇ ਤੇ ਆਈ ਤੇ ਪੁੱਛਣ ਲੱਗੀ ਕਿ ਹੁਣ ਤੈਨੂੰ ਕੀ ਚਾਹੀਦਾ? ਬੁੱਢਾ ਆਦਮੀ ਕਹਿਣ ਲੱਗਿਆ ਕਿ ਬੁੱਢੀ ਔਰਤ ਪੂਰੀ ਤਰ੍ਹਾਂ ਪਾਗਲ ਹੋ ਗਈ ਹੈ, ਉਹ ਹੁਣ ਮਹਾਰਾਣੀ ਬਣ ਕੇ ਵੀ ਖੁਸ਼ ਨਹੀਂ ਆ। ਬੁੱਢੇ ਆਦਮੀ ਨੇ ਮੱਛੀ ਨੂੰ ਮਹਾਰਾਣੀ ਦੀ ਨਵੀਂ ਮੰਗ ਦੱਸੀ ਕਿ ਉਹ ਹੁਣ ਸਾਰੇ ਸਮੁੰਦਰ ਦੇ ਜੀਵਾਂ ਤੇ ਹੁਕਮ ਚਲਾਉਣਾ ਚਾਹੁੰਦੀ ਹੈ। ਸੁਨਹਿਰੀ ਮੱਛੀ ਨੇ ਬੁੱਢੇ ਆਦਮੀ ਨੂੰ ਕੁਝ ਨਾ ਕਿਹਾ ਤੇ ਸਮੁੰਦਰ ਦੀਆਂ ਡੂੰਘਾਈਆਂ ਵਿੱਚ ਅਲੋਪ ਹੋ ਗਈ। ਬੁੱਢਾ ਆਦਮੀ ਵਾਪਸ ਆਪਣੇ ਘਰ ਨੂੰ ਮੁੜ ਗਿਆ। ਜਦੋਂ ਮਹਿਲ ਵਾਲੇ ਰਸਤੇ ਤੇ ਮੁੜਿਆ ਤਾਂ ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਾ ਆਇਆ। ਮਹਿਲ ਦੀ ਥਾਂ ਤੇ ਹੁਣ ਪਹਿਲਾਂ ਵਾਂਗ ਹੀ ਡਿੱਗੀ ਢੱਠੀ ਝੌਂਪੜੀ ਸੀ ਤੇ ਝੌਂਪੜੀ ਵਿੱਚ ਬੁੱਢੀ ਫਟੇ ਪੁਰਾਣੇ ਕੱਪੜੇ ਪਾਈ ਬੈਠੀ ਸੀ। ਉਹ ਰੋਂਦੀ ਕੁਰਲਾਉਂਦੀ ਕੰਮ ਕਰ ਰਹੀ ਸੀ। ਬੁੱਢੇ ਦੇ ਘਰ ਵੜਦਿਆਂ ਹੀ ਬੁੱਢੀ ਉਸ ਤੇ ਚੀਕਣ ਲੱਗੀ ਕਿ ਇਹ ਤੂੰ ਕੀ ਕਰ ਦਿੱਤਾ ਏ? ਮੈਨੂੰ ਐਡੇ ਵੱਡੇ ਮਹਿਲ ਤੋਂ ਇਸ ਛੋਟੀ ਜਿਹੀ ਝੌਂਪੜੀ ਵਿੱਚ ਲਿਆ ਕੇ ਸੁੱਟ ਦਿੱਤਾ ਵਾ। ਬੁੱਢਾ ਆਦਮੀ ਉਸ ਦੀ ਹਾਲਤ ਵੇਖ ਕੇ ਹੱਸਣ ਲੱਗਾ ਤੇ ਬੋਲਿਆ, ਇਹ ਸਭ ਮੈਂ ਨਹੀਂ ਕੀਤਾ, ਇਸ ਦੀ ਜ਼ਿੰਮੇਵਾਰ ਜਿਹੜੀ ਤੂੰ ਆ। ਤੈਨੂੰ ਰੱਬ ਨੇ ਸਭ ਕੁਝ ਦਿੱਤਾ, ਪਰ ਦੌਲਤ ਵੇਖ ਕੇ ਤੂੰ ਆਪਣੀ ਔਕਾਤ ਭੁੱਲ ਗਈ। ਇੱਥੋਂ ਤੱਕ ਕਿ ਜਿਹਦੇ ਕਰਕੇ ਤੂੰ ਮਹਾਰਾਣੀ ਬਣੀ ਉਸ ਨੂੰ ਵੀ ਭੁਲਾ ਦਿੱਤਾ। ਸਗੋਂ ਤੂੰ ਮੇਰੇ ਕੋੜੇ ਮਰਵਾਏ, ਹੁਣ ਐਸੇ ਕਰਕੇ ਤੇਰਾ ਇਹ ਹਾਲ ਆ। ਰੱਬ ਨੇ ਤਾਂ ਤੇਰੀ ਝੋਲੀ ਭਰ ਦਿੱਤੀ ਸੀ, ਪਰ ਤੇਰੀ ਨੀਅਤ ਬਹੁਤੀ ਮਾੜੀ ਸੀ, ਇਸ ਲਈ ਸਭ ਕੁਝ ਤੇਰੇ ਹੱਥੋਂ ਜਾਂਦਾ ਰਿਹਾ। ਤੂੰ ਇਸ ਝੁੱਗੀ ਦੇ ਹੀ ਲਾਇਕ ਆ। ਇਹ ਕਹਿ ਕੇ ਬੁੱਢਾ ਉੱਥੋਂ ਚਲਿਆ ਗਿਆ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਕਿ ਪਰਮਾਤਮਾ ਜੋ ਵੀ ਸਾਨੂੰ ਦੇ ਰਿਹਾ, ਉਸ ਨੂੰ ਸਬਰ ਤੇ ਸ਼ੁਕਰ ਨਾਲ ਖਾ ਲੈਣਾ ਚਾਹੀਦਾ। ਨਹੀਂ ਤਾਂ ਫਿਰ punjabi ਦੀ ਕਹਾਵਤ ਹੈਗੀ ਨਾ ਕਿ ਬਹੁਤਾ ਖਾਂਦੀ ਥੋੜ੍ਹੇ ਤੋਂ ਵੀ ਜਾਂਦੀ। ਫਿਰ ਪਤਾ ਹੀ ਨਹੀਂ ਲੱਗਦਾ ਕਦੋਂ ਪਲਕ ਝਪਕਦਿਆਂ ਹੀ ਇਹ ਸਾਰਾ ਪੈਸਾ ਧੇਲਾ ਤੇ ਮਹਿਲ ਮਿੱਟੀ ਵਿੱਚ ਮਿਲ ਜਾਣ। ਕੁਦਰਤ ਕਿਸੇ ਦਾ ਹੰਕਾਰ ਨਹੀਂ ਝੱਲਦੀ। ਦੋਸਤੋ, ਜੇ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਸ ਤਰ੍ਹਾਂ ਦੀਆਂ ਹੋਰ ਸੋਹਣੀ ਸੋਹਣੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।